ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਣੇ ਨਾ ਅਨਾਰ ਲਾਇਆ ਹੋਇਆ, ਆਪਾਂ ਲਿਆਂਦਾ ਸੀ ਮਲੇਰਕੋਟਲੇ ਤੋਂ ਬੀ ਇਹ। ਹਮ, ਤੁਹਾਨੂੰ ਦਿਖਾਉਣਾ ਬਈ ਇਹ ਕਿਸਮ ਕਿਹੜੀ ਆ। ਪਹਿਲਾਂ ਤਾਂ ਅਨਾਰ ਦੇਖੋ ਬਾਈ ਜੀ, ਦੇਖੋ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ, ਦਿਖਾਇਓ ਅਨਾਰ ਮਾੜੇ। ਅਨਾਰਾਂ ਨਾਲ ਭਰਿਆ ਪਿਆ ਇਹ ਬਈ। ਐਤਕੀ ਦੋ ਸਾਲ ਹੋ ਗਏ ਅਨਾਰ ਦੇ ਬੂਟੇ ਲਾਏ ਨੂੰ। ਪਹਿਲੇ ਸਾਲ ਵੀ ਬਹੁਤ ਫਲ ਸੀ, ਐਤਕੀ ਵੀ ਬਹੁਤ ਜ਼ਿਆਦਾ ਫਲ ਆ। ਇਹ ਹੈਗਾ ਜੀ ਭਗਵਾ ਕਿਸਮ ਆ ਇਹਦੀ, ਜਿਹੜਾ ਬੀਜ ਹੈ ਇਹਦਾ। ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਇਹੀ ਮਸ਼ਹੂਰ ਆ। ਦੇਖੋ ਫੁੱਲ ਕਿੰਨੇ ਲੱਗੇ ਪਏ ਨੇ। ਇਹਦੀ ਸਪੈਲਿੰਗ ਮੈਂ ਦੱਸ ਦਿੰਦਾ, ਭੱਬਾ ਗੱਗਾ ਬਾਵੇ ਨੂੰ ਕਿੰਨਾ, ਭਗਵਾ। ਜੇ ਕਿਸੇ ਨੇ ਲਾਉਣਾ ਹੋਵੇ ਬਈ ਅਨਾਰ ਹਨਾ, ਬਿਲਕੁਲ ਜਿਵੇਂ ਆਪਾਂ ਕਹਿੰਦੇ ਆ ਵੀ ਮਿੱਠੇ ਅਨਾਰ ਲੱਗਦੇ ਨੇ, ਲਾਲ ਰੰਗ ਦੇ ਅਨਾਰ ਨੇ ਸਾਰੇ। ਕੋਈ ਇਹਨੂੰ ਬਈ ਕੋਈ ਬਿਮਾਰੀ ਨਹੀਂ ਪੈਂਦੀ ਫਾਲਤੂ ਹਨਾ। ਇਹ ਇੱਕ ਵਾਰ ਡਿੱਗ ਵੀ ਗਿਆ ਸੀਗਾ, ਪਿੱਛੇ ਹਨੇਰੀ ਆਈ ਸੀ, ਫਿਰ ਆਪਾਂ ਇਹਨਾਂ ਨੀਚੇ ਜੜ੍ਹਾਂ ਦੇ ਵਿੱਚ ਐ ਮਿੱਟੀ ਲਾਈ ਸੀ, ਖੜਾ ਕੀਤਾ ਸੀ। ਸਾਨੂੰ ਐ ਸੀ ਵੀ ਚੱਲਣਾ ਨਹੀਂ ਹੈਗਾ। ਅਹ ਤਕਰੀਬਨ ਸਾਰਾ ਚੱਲ ਹੀ ਪਿਆ ਇਹ, ਇੱਦਾਂ ਦੀ ਕੋਈ ਦਿੱਕਤ ਨਹੀਂ ਜੀ ਟੁੱਟਣ ਤੋਂ ਬਾਅਦ ਵੀ। ਜੇ ਕਿਸੇ ਨੇ ਲਾਉਣਾ ਹੋਵੇ ਬਾਈ ਆਪਣੇ ਘਰੇ, ਵੈਸੇ ਮੈਂ ਤਾਂ ਕਹਿੰਦਾ ਲਾਓ ਅਨਾਰ ਦਾ ਦਰਖਤ, ਬੂਟਾ ਜ਼ਰੂਰ ਲਾਓ ਆਪਣੇ ਘਰੇ ਹਨਾ। ਭਗਵਾਂ ਕਿਸਮ ਹੈ ਇਹਦੀ ਅਨਾਰ ਦੀ। ਤੁਸੀਂ ਕਿੱਥੋਂ ਵੀ ਨਰਸਰੀ ਦੇ ਵਿੱਚੋਂ ਲੈ ਸਕਦੇ ਆ। ਵੈਸੇ ਅਲੱਗ-ਅਲੱਗ ਕਿਸਮਾਂ ਦੇ ਆਉਂਦੇ ਨੇ, ਪਰ ਆਪਣੇ ਜ਼ਿਆਦਾਤਰ ਇਹ ਭਗਵਾ ਕਿਸਮ ਦਾ ਅਨਾਰ ਹੀ ਚੱਲਦਾ। ਇਹਨੂੰ ਕੋਈ ਖਾਦ ਖਰਾਦ ਜਿਹੜਾ ਆਪਾਂ ਪਾਉਣੇ ਆ, ਖਾਦ ਵੀ ਆਹ ਪਾ ਦਿਓ, ਕੁਛ ਪਾਉਣ ਦੀ ਲੋੜ ਨਹੀਂ, ਨਾਰਮਲ ਪਾਣੀ ਪਾਓ। ਪਰ ਇਹਦੀ ਜਿਹੜੀ ਮਿੱਟੀ ਕਾਫੀ ਲਾ ਕੇ ਰੱਖੋ, ਐਦਾਂ ਪੂਰੀ ਮਿੱਟੀ ਲਾ ਕੇ ਰੱਖੋ, ਕਿਉਂਕਿ ਹਨੇਰੀ ਨਾਲ ਟੁੱਟੇ ਨਾ। ਕਿਉਂਕਿ ਸਾਨੂੰ ਇਹੀ ਦਿੱਕਤ ਆ ਗਈ ਸੀ ਹਨੇਰੀ, ਕਿਉਂਕਿ ਇੱਕ ਤਾਂ ਹਨੇਰੀ ਕਾਫੀ ਜ਼ਿਆਦਾ ਆਈ ਸੀ, ਝੱਖੜ ਜੀ ਕਾਫੀ ਸੀਗੀ, ਉਹਦੇ ਕਾਰਨ ਇਹ ਦਿੱਕਤ ਆ ਗਈ ਸੀਗੀ। ਦੇਖੋ ਫੁੱਲ ਕਿੰਨੇ ਲੱਗੇ ਪਏ, ਹਜੇ ਵੀ ਸਾਰੇ ਬਣ ਰਹੇ ਨੇ, ਤਿਆਰ ਹੋ ਰਹੇ ਆ। ਦੇਖੋ, ਮੈਨੂੰ ਲੱਗਦਾ ਇਹ ਹੋਏਗਾ ਪੱਚੀ ਕੁ ਦਿਨਾਂ ਤੱਕ ਤਿਆਰ ਹੋ ਜਾਊਗਾ ਆਹ ਵਾਲਾ।